ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ ਤੇ ਦੋਵੇਂ ਬੱਚੇ ਵਾਲੀਆਂ ਵਾ। ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ। ਜੋ ਵੀ ਆਪਣਾ ਇੱਥੇ ਵੇਚ ਚਾਹ ਕੇ ਪਸ਼ੂ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਬਸ ਕਿਰਪਾ ਜੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਫਿਰ।
ਨਾਮ ਵੀਰ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਨਾ? ਤੇ ਫੋਨ ਨੰਬਰ ਵੀ ਬੋਲ ਦਿਓ।
ਪਚਾਸੀ ਛੇ ਉਣਹੱਤਰ ਤੇ ਚੌਦਾਂ ਪੰਜ ਗਿਆਰਾਂ।
ਠੀਕ ਹੈ।
ਹਾਂਜੀ।
ਤੇ ਅੱਜ ਦੋਵੇਂ ਸੂਈਆਂ ਸਵਾਈਆਂ ਬੱਚਿਆਂ ਵਾਲੀਆਂ?
ਦੋਵੇਂ ਸੂਈਆਂ ਸਵਾਈਆਂ ਜੀ।
ਠੀਕ ਹੈ।
ਇੱਕ ਤੇ ਦਸਾਂ ਕੁ ਦਿਨਾਂ ਦੀ ਸੂਈ ਜੇ, ਇੱਕ ਨੂੰ ਕੋਈ ਮਹੀਨਾ ਲਾ ਲੇ, ਭਾਵੇਂ ਡੇਢ ਮਹੀਨਾ ਲਾ ਲੇ।
ਹਾਂਜੀ। ਆਹ ਦੇਖ ਸਕਦੇ ਆ ਬੱਚੇ ਜਿਹੜੇ ਇਹਨਾਂ ਦੇ। ਪਹਿਲਾਂ ਤਾਂ ਨਵਾਹ ਜਿਹੜੀ ਆ ਕ੍ਰੋਸ 'ਚ ਹੀ ਆ, ਇਹੀ ਤੁਹਾਨੂੰ ਦਿਖਾ ਦਈਏ। ਥਣ ਇਹਦੇ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ। ਕਿੰਨਾ ਦੁੱਧ ਵੀਰ ਜੀ ਇਹਦੇ ਕੋਲ?
ਇਹਦੇ ਵੀਰ ਜੀ ਬਾਰਾਂ ਲੀਟਰ ਦੁੱਧ ਜੀ।
ਹੈਗਾ ਪੱਕਾ ਦੁੱਧ ਬਾਰਾਂ ਲੀਟਰ?
ਉਹ ਦੋ ਡੰਗ ਚੋਲੇ, ਚਾਰ ਡੰਗ ਚੋਲੇ, ਸਾਡੇ ਘਰ ਦੀ ਗਰੰਟੀ।
ਅੱਛਾ।
ਥੱਲਾ ਵੇਖੋ ਵੱਛੀ ਦਾ ਕੀ ਜਾਂਦਾ।
ਖੋਲੋ ਹਾਂ ਫਿਰ ਤੋਰ ਦਈਏ ਇਹਨੂੰ। ਬਿਲਕੁਲ ਫਿਕਸ ਜਮਾਨੇ ਦੀ ਆ। ਸੂਆ ਕਿੰਨਾ ਵੀਰ ਜੀ ਇਹਦਾ?
ਇਹ ਵੀਰ ਜੀ ਪਹਿਲਾ ਸੂਆ ਸੂਈ ਜੀ।
ਸੂਆ ਪਹਿਲਾਂ ਹੀ ਦੱਸਦੇ ਆ। ਬਾਕੀ ਇਹ ਵੀ ਤੁਹਾਨੂੰ ਹੁਣੇ ਦਿਖਾ ਦਿੰਨੇ ਆ। ਅਗਲੀਆਂ ਲੱਤਾਂ ਦਾ ਥੋੜਾ ਖਲੋਣ ਦਾ ਸਟਾਈਲ ਇਹਦਾ ਦੂਜੀਆਂ ਨਾਲੋਂ ਵੱਖਰਾ ਆ। ਤੇ ਥਣ ਇਹਦੇ ਆਪਾਂ ਦੇਖ ਸਕਦੇ ਚੰਗੇ ਗੈਪ ਤੇ। ਇੱਕ ਵਾਰੀ ਇੱਧਰ ਨੂੰ ਕਰਿਆ ਹੁਣ ਦਿਖਾ ਦੇ। ਬਾਕੀ ਇਹ ਥੋੜਾ ਡਰਦੀ ਡਰਦੀ ਸਾਡੇ ਕੋਲ, ਤਾਂ ਕਰਕੇ ਥੋੜਾ ਭੱਜਦੀ।
ਭਾਜੀ ਚੋਣ ਲੱਗੀ ਵੱਛੀ ਨੂੰ ਡੇਢ ਲੱਖ ਵਾਲੀ ਗਾਂ ਨੂੰ ਲੱਗੀ ਹੋਈ।
ਠੀਕ ਹੈ।
ਚੋਣ ਦੇ ਦਈਏ ਚਾਲੀ ਦੀ?
ਕਿੰਨਾ ਫਿਰ ਰੱਖੀਏ ਇਹਦਾ ਮੁੱਲ ਆਪਾਂ? ਹਾਂਜੀ, ਨਹੀਂ, ਚਾਲੀ ਹਜ਼ਾਰ ਤੇ ਜ਼ਿਆਦਾ ਹੋ ਜਾਣਾ ਜੀ।
ਦੇ ਦਈਏ ਚਾਲੀ ਦੀ। ਮੈਂ ਨਾ ਬਾਰਾਂ ਲੀਟਰ ਦੁੱਧ ਹਜ਼ਾਰ ਰੁਪਏ ਜੀ ਮੱਝਾਂ ਵਾਲਾ ਚਿੱਟਾ ਦੁੱਧ, ਸਿੰਪਲ ਸਿੰਪਲ ਬੜਾ ਇਹ ਚਵਾ ਪਸਮਾ ਬੜਾ।
ਹਾਂਜੀ ਹਾਂਜੀ।
ਇਹਨੂੰ ਗਰਮੀ ਕੀ ਆਂਦੀ, ਪੰਦਰਾਂ ਕਿਲੋ ਦੁੱਧ ਚਵਾਉਣਾ ਨੇ।
ਜੇ ਅੱਜ ਹੀ ਗੱਲ ਕਰੀਏ ਫਿਰ
ਕੋਈ ਨਹੀਂ ਤਾਂ ਤਿੰਨ ਛੱਡ ਦਈਏ,
ਪੈਂਤੀ ਦੀ ਦੇ ਦਈਏ।
ਦੇ ਦਾਂਗੇ ਵੀਰ ਜੀ।
ਠੀਕ ਹੈ।
ਹਾਂਜੀ ਭਾਜੀ, ਇਹ ਦਸਾਂ ਕੁ ਦਿਨਾਂ ਦੀ ਸੂਈ ਆ ਵੱਛੀ, ਵੇਖੋ ਕਿਸੇ ਨੇ ਸਾਂਭੀ ਬੜੀ ਏ।
ਤੇ ਸੂਈ ਕਿੰਨੇ ਦਿਨਾਂ ਦੀ ਆ? ਮਗਰ ਵੀ ਵੱਛੀ ਆ। ਤੇ ਉਸ ਤਰ੍ਹਾਂ ਦੁੱਧ ਕਿੰਨਾ ਕੁ ਕਰੀ ਜਾਊਗੀ ਇਹ?
ਕਹਿੰਦੇ ਦੁੱਧ ਭਾਜੀ ਕਿਸੇ ਨੇ ਕਹਿਣਾ ਝੂਠ ਆ ਰੇ, ਪਰ ਦੋ ਡੰਗ ਚੋਲੇ, ਚਾਰ ਚੋਲੇ, ਹੁਣ ਬਾਰਾਂ ਲੀਟਰ ਪੰਦਰਾਂ ਕਿਲੋ ਦੁੱਧ ਦਊਗੀ ਵੱਛੀ।
ਹਾਂ, ਠੀਕ ਆ।
ਹਾਂਜੀ, ਮਗਰ ਵੱਛੀ ਜੇ ਵੇਖੋ ਕਿੱਡੇ ਟੌਪ ਦੀ ਪਲੀ ਵੱਛੀ ਏ।
ਮਗਰ ਵੀ ਵੱਛੀ ਆ। ਤੇ ਬਾਕੀ ਚਲੋ ਤੁਸੀਂ ਆਪਣੀ ਸਮਝਣਾ ਵੇਖਣਾ ਵਾ।
ਬਾਕੀ ਬੋਡੀ ਸਟਰਕਚਰ ਬਹੁਤ ਵਧੀਆ, ਜਿਹੜੇ ਵੀਰ ਨੂੰ ਸਮਝਾਂ ਤੇ ਦੋ ਮਿੰਟ ਲਾਉਣੇ ਵੱਛੀ ਲੈਣ ਨੂੰ।
ਠੀਕ ਹੈ।
ਬਸ ਪੁੱਤ,
ਤੇ ਹੁਣ ਆ ਗਈ ਜਿਹੜੀ ਆਪਣੇ ਕੋਲ ਦੂਸਰੇ ਨੰਬਰ ਤੇ,
ਹਾਂਜੀ ਹਾਂਜੀ।
ਇਹਦੇ ਮਗਰ ਵੱਛੀ ਆ,
ਇਹਦੇ ਮਗਰ ਵੇਖ ਲਈ ਜੇ,
ਵੇਖ ਲਓ ਇੱਕ ਵਾਰੀ,
ਗਲਤੀ ਨਾ ਕੰਮ ਹੋ ਜੇ, ਵੱਛੀ ਜੇ।
ਵੱਛੀ ਹੈ ਇਹਦੇ ਮਗਰ ਵੀ।
ਹਾਂਜੀ ਹਾਂਜੀ।
ਤੇ ਇਹ ਥੋੜੇ ਚਿਰ ਦੀ ਸੂਈ ਆ,
ਇਹ ਥੋੜੇ ਚਿਰ ਦੀ ਸੂਈ ਜੀ।
ਮਤਲਬ ਆਪਣੇ ਆਪਣੀ ਸਮਝ ਨਾਲ ਲਾ ਲੇ ਵੀ ਕਿੰਨੇ ਕੁ ਚਿਰ ਦੀ ਸੂਈ ਆ, ਮਤਲਬ ਕਹਿਣ ਦਾ ਭਾਵ ਹੈ ਵੀ ਥੋੜਾ ਟਾਈਮ ਹੋ ਗਿਆ ਵਾ ਜਿਹੜਾ ਇਹਨਾਂ ਸੂਈ ਨੂੰ।
ਹਾਂਜੀ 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 ਹਾਂਜੀ। ਗਾਂ ਭਾਜੀ ਵੱਡੀ ਹੈ, ਤੀਹ ਬੱਤੀ ਕਿਲੋ ਦੁੱਧ ਦਿੰਦੀ ਰਹੀ ਤਾਜੀ ਸੂਈ।
ਅੱਛਾ,
ਹੁਣ ਕੇ ਮਾਤੜ ਬੰਦੇ ਕੋਲ ਚਲ ਗਈ ਤੇ ਕੋਈ ਗਾਂ ਸਾਂਭੀ ਨਹੀਂ ਗਈ, ਉਹਨੇ ਥੋੜੀ ਗਾਂ ਲੱਸੀ ਕਰਤੀ ਜ਼ਿਆਦਾ।
ਹਾਂਜੀ ਹਾਂਜੀ।
ਬਾਕੀ ਠੰਡੀ ਧੀਰੀ ਬੜੀ ਏ। ਹੁਣ ਗਾਂ ਦਾ ਦੁੱਧ ਜੇ ਦਸ ਹੋ ਜੇ, ਗਿਆਰਾਂ ਹੋ ਜੇ, ਦਸਾਂ ਤੋਂ ਬਾਹਰ ਹੀ ਆ, ਘੱਟ ਨਹੀਂ ਹੈਗਾ।
ਤੇ ਹੁਣ ਦੁੱਧ ਕਿੰਨਾ ਹੈ? ਅੱਛਾ, ਤੋਰੋ।
ਚੋਣ ਪਸਾਉਣਾ ਬਹੁਤ ਵਧੀਆ।
ਬਾਕੀ ਇਹ ਵੀ ਇਹਦੀ ਸਾਂਭ ਨਹੀਂ ਕੀਤੀ ਗਈ ਜਿੱਡੀ ਗਾਂ ਆ, ਤੇ ਥੋੜੀ ਹੁਣ ਉੱਚੇ ਬੱਚੇ 'ਚ ਆ। ਬਾਕੀ ਇਹ ਆ ਵੀ ਚਲੋ ਕੋਈ ਸਾਂਭ ਲੂਗਾ ਤੇ ਦੁੱਧ ਚਲੋ ਕਰੀ ਜਾਊਗੀ, ਮਗਰ ਇਹਦੇ ਵੱਛੀ ਆ।
ਹੁਣ ਵੀ ਜਾ ਕੇ ਮੇਰਾ ਵੀਰ ਫਾਰਮ ਵਾਲਾ ਲੈ ਜਾਂਦਾ, ਉਹਦੇ ਕੋਲ ਫੇਰ ਜਾ ਕੇ ਵੈੜ ਬਣ ਜੂਗੀ। ਜੇ ਕੋਈ ਘਰ ਵਾਲਾ ਵੀਰ ਵੀ ਲੈ ਜਾਂਦਾ ਸਾਂਭਣ ਵਾਲਾ, ਹੁਣ ਵੀ ਦੁੱਧ ਪੰਦਰਾਂ ਕਿਲੋ ਚਵਾ ਦੂਗਾ।
ਠੀਕ ਹੈ, ਹੁਣ ਦਸ ਲੀਟਰ ਜਿਹੜਾ ਘਰੋਂ ਉਤਰਾਂ ਚਵਾ ਦੋਗੇ।
ਹਾਂਜੀ ਹਾਂਜੀ। ਦਸਾਂ ਤੋਂ ਬਾਹਰ ਹੋਊਗਾ ਭਾਜੀ, ਗਿਆਰਾਂ ਜੇ, ਬਾਰਾਂ ਜੇ, ਦਸ ਲੀਟਰ ਪੱਕਾ ਜੇ।
ਠੀਕ ਹੈ, ਠੀਕ ਹੈ,
ਹੁਣ ਬਸ ਤੁਹਾਨੂੰ ਤੋਰ ਕੇ ਉਸ ਵੇਲੇ ਚੱਲ ਜਾਣਾ ਮਾਲ ਕੇ।
ਲੈ ਜਾ ਵੀਰ ਜੀ,
ਵੱਡੀ ਗਾਂ ਭਾਈ ਫਾਰਮ ਵਾਲੀ, ਹੁਣ ਬੰਦਾ ਕੋ ਲੈ ਜਾਊਗਾ, ਤੀਹ ਬੱਤੀ ਕਿਲੋ ਸੂ ਕੇ ਦੁੱਧ ਚਵਾਊਗੀ। ਫੇਸ ਕੁਆਲਿਟੀ ਵੇਖ ਲਓ।
ਲੈ ਜਾ। ਬਾਕੀ ਉਤਰਾਂ ਇਹ ਕੱਦ ਕਾਠ ਚੰਗਾ ਉੱਚਾ ਆ ਇਹਦਾ,
ਬਸ
ਸਾਂਭੀ ਕਿਸੇ ਵੀਰ ਨੇ ਘੱਟ ਆ, ਰੰਗ ਹੀ ਬਦਲਦਾ ਇਹਦਾ ਸਾਰਾ। ਕਿਤੇ ਗਿੱਲੀ ਜਗ੍ਹਾ ਤੇ ਬੱਝੀ ਰਹੀ ਹੈ, ਉਹਦੇ ਕਰਕੇ ਇਹਦਾ ਰੰਗ ਸਾਰਾ ਹੋਇਆ ਹੋਇਆ। ਤੇ ਉਤਰਾਂ ਥਣ ਥਣ ਓਕੇ ਜੇ?
ਭਾਜੀ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਤੁਹਾਨੂੰ ਪਤਾ ਥਣ ਵੱਧ ਘੱਟ ਹੋਵੇ ਆਪਾਂ ਪਹਿਲਾਂ ਦੱਸ ਦਈਦਾ ਵੀ ਵੱਧ ਘੱਟ ਹੈ।
ਹਾਂਜੀ। ਤੇ ਇਹਦਾ ਮੁੱਲ ਫਿਰ
ਕੋਈ ਮੁਫਤ ਦੇ ਭਾਅ ਦੇ ਦਈਏ, ਬਾਈ ਦੀ ਦੇ ਦੇਣੇ।
ਕਿੰਨੇ ਕੁ ਦੀ? ਬਾਈ ਹਜ਼ਾਰ ਦੀ ਕਿ ਕਰ ਦੇਣਾ ਮਾਨਤਾ ਹੋਰ?
ਆਹ ਤੁਸੀਂ ਦੱਸ ਦਿਓ, ਦੇ ਦਾਂਗੇ।
ਵੀਹ ਦੀ ਦੇ ਦਈਏ? ਠੀਕ ਹੈ।
ਪਰ ਵੇਖ ਲਓ ਮੇਰੇ ਏਡੀ ਗਾਂ ਜੇ ਆ ਚੱਕਰ।
ਹਾਂਜੀ ਹਾਂਜੀ, ਕੱਦ ਕਾਠ ਚੰਗਾ ਉਸ ਤਰ੍ਹਾਂ।
ਮੈਂ ਨਾ ਕੱਦ ਕਾਠ ਵੀ ਚੰਗਾ, ਦੁੱਧ ਦੱਧ ਵੀ ਚੰਗਾ, ਮਗਰ ਵੱਛੀ ਆ। ਜੇ ਕੋਈ ਸਾਂਭ ਵਾਲਾ ਵੀਰ ਲੈ ਜੂ ਸਾਰ ਵਾਲਾ ਤੇ ਯਾਦ ਕਰੂਗਾ।
ਠੀਕ ਹੈ।
ਹੋਲਾ ਮਹੱਲਾ ਚੱਲਣ ਡਿਆ, ਆਪਾਂ ਕੋਈ ਰੇਟ ਨਹੀਂ ਕੀਤੇ ਗਾਵਾਂ ਦੇ।
ਤੇ ਬਾਕੀ ਤਸੱਲੀ ਤੁਹਾਡੇ ਘਰੋਂ ਕੋਈ ਕਰਕੇ ਖੜੇ ਹਨਾ,
ਵੀ ਜੀ ਇੱਥੇ ਕੋਈ ਚਾਰ ਡੰਗ ਚੋਲੇ, ਛੇ ਡੰਗ ਚੋਲੇ।
ਜੋ ਵੀ ਆ ਤੁਹਾਡੇ ਘਰੋਂ ਵੇਖ ਲਏ, ਬਾਅਦ ਚੋਂ ਫਿਰ ਅਗਲੇ ਦੀ ਜ਼ਿੰਮੇਵਾਰੀ।
ਹਾਂਜੀ ਹਾਂਜੀ।
ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਪਸ਼ੂ ਖੜੋ, ਜੋ ਵੀ ਆ ਇੱਥੇ ਵੇਖ ਚਾਖ ਕੇ ਖੜਿਆ ਕਰੋ ਤੇ ਆਪਣੀ ਗਰੰਟੀ ਤੇ ਪਸ਼ੂ ਖੜਿਆ ਕਰੋ।
ਇੱਕ ਮੇਰਾ ਵੀ ਟਾਈਮ ਪਾਸ ਵਾਲਾ ਵੀਰ ਨਾ ਫੋਨ ਲਾਵੇ।
ਅੱਛਾ,
ਹਾਂਜੀ, ਜਿਹਨੇ ਮਾਲ ਲੈਣਾ ਉਹ ਮੇਰਾ ਵੀਰ ਫੋਨ ਲਾਵੇ।
ਠੀਕ ਹੈ ਜੀ,
ਬਹੁਤੇ ਜ਼ਿਆਦਾ ਟਾਈਮ ਪਾਸ ਵਾਲੇ ਲਾ ਛੱਡਦੇ ਜੀ।
ਠੀਕ ਹੈ।
ਹਾਂਜੀ।
ਤੇ ਬਾਕੀ ਸਾਡੀ ਗੱਲ ਤੇ ਵੀ ਜ਼ਰੂਰ ਗੌਰ ਕਰਿਆ ਕਰੋ।